ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ 19 ਦਸੰਬਰ 2024 ਦਾ ਦਿਨ ਆ। ਜਲੰਧਰ ਤੋਂ ਵਾਪਸੀ ਕਰ ਰਹੇ ਸੀ, ਦੂਰਦਰਸ਼ਨ ਜਲੰਧਰ ਤੋਂ, ਤੇ ਇਸ ਵੇਲੇ ਮੈਂ ਜੰਡਿਆਲੇ ਸਿੰਘ ਐਗਰੋ ਨਰਸਰੀ 'ਚ ਆ। ਸਮਾਂ ਜਿਹੜੀ ਮਾਡਰਨ ਹਾਰਟੀਕਲਚਰ ਆ ਨਾ, ਜਿਹਨੂੰ ਆਧੁਨਿਕ ਬਾਗਬਾਨੀ ਕਹਿੰਦੇ ਆ, ਆਹ ਜਿਹੜਾ ਬੰਦਾ ਸਾਹਮਣੇ ਬੈਠਾ, ਪਹਿਲਾਂ ਵੀ ਤੁਸੀਂ ਕਈ ਵਾਰੀ ਦੇਖਿਆ, ਹਰਮਨਪ੍ਰੀਤ ਸਿੰਘ ਝੰਡ, ਸਿੰਘ ਐਗਰੋ ਨਰਸਰੀ ਜੰਡਿਆਲੇ ਤੋਂ। 8-9 ਸਾਲ ਅਫਰੀਕਾ ਦੇ ਮੁਲਕਾਂ ਦੇ ਵਿੱਚ ਸਾਰਾ ਕੁਝ ਸਿੱਖਿਆ ਇਹਨੇ ਬਾਗਬਾਨੀ ਦਾ। ਅੱਜ ਕੁਦਰਤਨ ਹੀ ਨਾ ਬਹੁਤ ਸਾਰੇ ਵੀਰਾਂ ਦਾ ਸਵਾਲ ਸੀ ਵੀ ਇਹ ਗ੍ਰਾਫਟਿੰਗ ਕੀ ਹੁੰਦੀ ਆ, ਕਲਮ ਕਰਨਾ ਕੀ ਹੁੰਦਾ। ਹੁਣ ਨਾ ਜਿੰਨੇ ਵੀ ਆਧੁਨਿਕ ਬਾਗਬਾਨੀ ਦੇ ਬੂਟੇ ਆ, ਉਹਨਾਂ ਦੀ ਸਾਰਿਆਂ ਦੀ ਕਾਂਟ ਛਾਂਟ ਤੇ ਕਲਮ ਕਰਨ ਦਾ ਬਹੁਤ ਬਿਹਤਰੀਨ ਸਮਾਂ ਆ, ਜੇ ਭਾਵੇਂ ਸੇਬ ਹੋਣ, ਅੰਜੀਰਾਂ ਹੋਣ। ਹੁਣ ਇਹ ਖਾਸ ਕਰਕੇ ਐਸ ਬੂਟੇ ਦਾ ਮਾਹਿਰ ਆ, ਇਹ ਆਵਾਕਾਡੋ ਆ। ਤੇ ਅੱਜ ਮੈਂ ਤੁਹਾਨੂੰ ਨਾ ਐਵਾਕਾਡੋ ਨੂੰ ਕਲਮ ਕਿੱਦਾਂ ਕਰਨਾ ਆ, ਗ੍ਰਾਫਟਿੰਗ ਕਿਵੇਂ ਕਰਨੀ ਆ, ਉਹ ਸਾਰਾ ਕੁਝ ਪ੍ਰੋਸੈਸ ਤੁਸੀਂ ਵੇਖੋ। ਉਹ ਬੂਟਾ ਉਹਨੇ ਚੁੱਕ ਲਿਆ ਵਾ।
ਇਹ ਰੂਟ ਸਟਾਕ ਹੈ ਜੀ ਆਪਣਾ।
ਇਹ ਰੂਟ ਸਟਾਕ ਆਵਾਕਾਡੋ ਦਾ, ਨਾਲ ਨਾਲ ਤੁਹਾਨੂੰ ਹਰਮਨ ਦੱਸੀ ਜਾਊਗਾ। ਉਹ ਮਾਰੀ ਜੀ ਗਿੱਚੀ ਕੱਟ ਕੇ ਪਰਾਂ, ਤੇ ਹੁਣ ਇਹ ਉਹਨੂੰ ਸ਼ੇਪ ਦੇ ਰਿਹਾ ਵਾ। ਜਿਹੜੀ ਹਾਂ ਤੁਹਾਡੇ ਹੱਥ 'ਚ, ਇਹਨੂੰ ਕੀ ਕਵਾਂਗੇ ਆਪਾਂ?
ਕਟਰ ਹੀ ਆ।
ਨਹੀਂ ਨਹੀਂ, ਕਟਰ ਦੇ ਨਾਲ ਉਹ ਜਿਹੜਾ ਹੈ?
ਸਾਇਨ, ਸਾਇਨ ਬਡ।
ਇਹ ਬਡ ਆ।
ਹਾਂਜੀ, ਸਾਇਨ।
ਅੱਛਾ, ਉਹ ਰੂਟ ਸਟਾਕ ਆ ਤੇ ਇਹ
ਬਡ ਆ।
ਇਹ ਹੁਣ ਰੂਟ ਸਟਾਕ ਤੇ ਬਡ ਦਾ ਸੁਮੇਲ ਹੋਣ ਜਾ ਰਿਹਾ, ਜਿਹਦੇ ਤੋਂ ਫਿਰ ਇੱਕ ਸ਼ਾਨਦਾਰ ਆਵਾਕਾਡੋ ਦਾ ਬੂਟਾ ਬਣੂਗਾ।
ਇਹ ਆਪਣੇ ਉਹਨਾਂ ਬੂਟਿਆਂ ਤੋਂ ਜਿਨ੍ਹਾਂ ਤੇ ਆਪਾਂ ਨੂੰ ਫਰੂਟਿੰਗ ਆਲਰੇਡੀ ਆ ਰਹੀ ਆ, ਪੁਰਾਣੇ ਬੂਟੇ।
ਬਹੁਤ ਅੱਛੇ ਜੀ। ਜੇ ਆਵਾਜ਼ ਘੱਟ ਆ ਰਹੀ ਹੋਏ ਤਾਂ ਮੈਂ ਦੁਹਰਾ ਦਿੰਦਾ ਆ ਵੀ ਜਿਨ੍ਹਾਂ ਬੂਟਿਆਂ ਨੂੰ ਆਲਰੇਡੀ ਬਹੁਤ ਸੋਹਣਾ ਫਰੂਟ ਆ ਰਿਹਾ, ਉਹਦੀ ਇੱਕ ਟਾਹਣੀ ਆ, ਇਹਨੂੰ ਲਗਰ ਕਹਿ ਲਓ, ਜੋ ਕਹਿ ਲਓ ਉਹਨੂੰ, ਉਹ ਜਿਹੜਾ ਐਵਾਕਾਡੋ ਦਾ ਬੂਟਾ ਸੀਗਾ, ਉਹਨੂੰ ਕੱਟ ਕੇ ਉਹਦੇ ਰੂਟ ਸਟਾਕ ਦੇ ਵਿੱਚ ਉਹ ਦੇਖੋ ਕਿੱਡੇ ਵਧੀਆ ਤਰੀਕੇ ਨਾਲ ਹੈ ਤੇ ਕਲਾ ਹੀ ਆ ਜੀ। ਇਹ ਆਹ ਦੇਖੋ, ਵਿੱਚ ਫਸਾ ਕੇ ਇਹ ਇਹਨੂੰ ਟੇਪ ਕਰ ਦਿੱਤਾ ਗਿਆ। ਅਜੇ ਇਹਨੇ ਹੋਰ ਕੁਝ ਵੀ ਕਰਨਾ। ਕਲਾਤਮਕ ਜਿਹਾ ਕੰਮ ਆ, ਸੈਂਸਿਟਿਵ ਧਿਆਨ ਨਾਲ ਕਰਨ ਵਾਲਾ। ਉਹ ਕਹਿੰਦੇ ਆ ਨਾ ਵੀ ਇਹ ਕਣਕ ਝੋਨੇ ਦੀ ਆਰਾਮ ਪ੍ਰਸਤ ਖੇਤੀ ਕਰਨ ਵਾਲਿਆਂ ਦੇ ਵੱਸ ਦੀ ਗੱਲ ਨਹੀਂ ਗੀ। ਇਹ ਜਿਹਨੇ ਇੱਧਰਲੇ ਆਉਣਾ ਆ, ਉਹਨੂੰ ਥੋੜ੍ਹਾ ਜਿਹਾ ਆਪਣੀਆਂ ਸੰਵੇਦਨਾਵਾਂ ਨੂੰ ਜਗਾਉਣਾ ਪਊਗਾ। ਹੁਣ ਇਹਨੂੰ ਤੁਸੀਂ ਕਰਕੇ ਤੇ ਉੱਤੋਂ ਇਹਨੂੰ ਕਵਰ ਕਰ ਰਹੇ ਜੇ?
ਕਵਰ ਕਰ ਦੇਣਾ ਆਪਾਂ।
ਇਹ ਕਿਉਂ ਕਵਰ ਕਰਨਾ ਜ਼ਰੂਰੀ ਆ?
ਮੋਇਸਚਰ ਵਗੈਰਾ ਬਣਿਆ ਰਹਿੰਦਾ ਵਾ।
ਨਾਲੇ ਠੰਡ ਤੋਂ ਵੀ ਬਚ ਗਿਆ।
ਠੰਡ ਤੋਂ ਵੀ ਬਚ ਗਿਆ।
ਤੇ ਨਿੱਘ ਵੀ ਆ ਗਿਆ।
ਨਿੱਘ ਵੀ ਆ ਗਿਆ ਤੇ ਮੋਇਸਚਰ ਵੀ ਬਣਿਆ ਰਿਹਾ।
ਤੇ ਆਹ ਤੁਸੀਂ ਭਾਈ ਸਾਹਿਬ, ਆਹ ਸਾਰਾ ਹੀ ਆ ਵਾਕਿਆ ਹੀ ਉਹ ਮੋਇਸਚਰ ਅੰਦਰ ਉਹਦੇ ਨਾ ਭਾਫ ਬਣੀ ਹੋਈ ਆ।
ਹਾਂ, ਵੇਖੋ। ਭਾਫ ਵੀ ਬਣੀ ਪਈ ਆ, ਉਹਦੇ ਨਾਲ ਇਹ ਸੈੱਟ
ਤੇ ਇਹਨੂੰ ਲਾਓਗੇ ਕਿੰਨੇ ਚਿਰ ਬਾਅਦ?
ਮਹੀਨੇ ਡੇਢ ਮਹੀਨੇ ਬਾਅਦ।
ਇਹ ਉਹ ਮਾਰਿਆ ਜੇ ਕੱਟ ਕੇ, ਮਹੀਨੇ ਡੇਢ ਮਹੀਨੇ ਬਾਅਦ। ਤੇ ਹਰਮਨ ਜੀ, ਇਸ ਬੂਟੇ ਨੂੰ ਜਦੋਂ ਲਾਉਣਾ ਆ, ਇਹਨੂੰ ਫਰੂਟ ਕਿੰਨੇ ਚਿਰ ਬਾਅਦ ਆ ਜਾਂਦਾ?
ਹਾਂਜੀ, ਹਾਂਜੀ। 3 ਤੋਂ 4 ਸਾਲ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ।
3 ਤੋਂ 4 ਸਾਲ ਬਾਅਦ ਆਉਣਾ ਸ਼ੁਰੂ ਹੋ ਰਿਹਾ।
3 ਤੋਂ 4 ਸਾਲ।
ਆਵਾਕਾਡੋ ਦੇ ਵਿੱਚ ਕਹਿੰਦੇ ਵੀ ਨਿਊਟ੍ਰੀਸ਼ਨ ਬਹੁਤ ਜ਼ਿਆਦਾ ਵਾ, ਇਹਦੇ ਬਾਰੇ ਦੱਸਣ ਦੀ ਲੋੜ ਨਹੀਂ ਆ ਕਿਉਂਕਿ ਅਮੀਰਾਂ ਦਾ ਫੂਡ ਸੀਗਾ ਇਹ। ਔਰ ਤੁਸੀਂ ਇਹਦਾ ਨਾਂ ਲੈਂਦੇ ਹੁੰਦੇ ਪੰਜਾਬੀ 'ਚ ਮਲਾਈ ਫਲ, ਮੱਖਣ ਫਲ।
ਮੱਖਣ ਫਲ,
ਇਹ ਮੱਖਣ ਤੋਂ ਵੀ ਵੱਧ ਤੱਤ ਹੈ ਇਹਦੇ 'ਚ।
ਬਿਲਕੁਲ ਜੀ, ਬਿਲਕੁਲ।
ਤੇ ਇਹ ਹੁਣ ਤੁਸੀਂ ਆਵਾਕਾਡੋ ਦੀ ਗ੍ਰਾਫਟਿੰਗ ਕਰ ਰਹੇ, ਇਹ ਤੋਂ ਇਲਾਵਾ ਹੁਣ ਕਿਹੜਾ, ਮਾੜਾ ਜਿਹਾ ਦੱਸੋ ਵੀ ਕਿ ਸੀਜ਼ਨ ਕਿਹੜੇ ਬੂਟਿਆਂ ਦੀ ਕਾਂਟ ਛਾਂਟ ਦਾ?
ਸਾਰੇ ਪੱਤਝੜ ਵਾਲੇ ਬੂਟੇ, ਨਾਕ, ਬੱਬੂ ਗੋਸ਼ਾ ਹੋ ਗਿਆ, ਆੜੂ ਆ, ਆਲੂ ਬੁਖਾਰਾ ਵਾ, ਫਿਰ ਸੇਬ ਹੋ ਗਿਆ,
ਅੰਜੀਰ।
ਅੰਜੀਰ ਹੋ ਗਿਆ, ਫਿਰ ਉਸ ਤੋਂ ਬਾਅਦ ਆਪਣਾ ਚੈਰੀ ਹੋ ਗਈ, ਜਾਪਾਨੀ ਫਲ ਹੋ ਗਿਆ, ਬਦਾਮ ਹੋ ਗਿਆ। ਇਹਨਾਂ ਸਾਰਿਆਂ ਦੇ ਲੱਗਣ ਦਾ ਸਮਾਂ ਤੇ ਨਵੀਂ ਪੈਦਾ ਕਰਨ ਦਾ ਸਮਾਂ, ਨਵੀਂ ਗ੍ਰਾਫਟਿੰਗ ਕਰਨ ਦਾ ਸਮਾਂ ਬਿਲਕੁਲ ਆ ਚੁੱਕਾ ਵਾ ਜੀ।
ਅੱਛਾ, ਦੋਨੋਂ ਹੀ?
ਸਰਦੀ ਘੱਟ ਆ ਅਜੇ।
ਓਕੇ।
ਥੋੜ੍ਹੀ ਅਜੇ ਪੱਤਝੜ ਆਊਗੀ। ਅੱਛਾ। ਥੋੜ੍ਹੇ ਕੁ ਦਿਨਾਂ ਤੱਕ ਹੋ ਜਾਣਾ ਸਟਾਰਟ ਕੰਮ ਇਹਨਾਂ ਦਾ ਸਾਰਾ।
20 ਕੁ ਦਸੰਬਰ ਤੋਂ, 25 ਦਸੰਬਰ ਤੋਂ ਬਾਅਦ।
25 ਦਸੰਬਰ ਤੋਂ ਬਾਅਦ ਹੀ ਆ।
ਜਿੱਦਾਂ ਫੋਰਕਾਸਟ ਆ ਵੀ ਠੰਡ ਜ਼ਿਆਦਾ ਪੈਣੀ ਆ, ਜਿੰਨੀ ਠੰਡ ਓਨੀ ਪੱਤਝੜ।
ਬਸ, ਬਸ।
ਮਤਲਬ ਜਦੋਂ ਹੀ ਇਹਦੀ ਕਾਂਟ ਛਾਂਟ ਦਾ, ਉਦੋਂ ਹੀ ਨਵੇਂ ਬੂਟੇ ਲਾਉਣ ਦਾ ਟਾਈਮ ਆ।
ਬਿਲਕੁਲ ਜੀ, ਬਿਲਕੁਲ ਜੀ।
ਤੇ ਟੋਏ ਟਾਏ ਮਾਰ ਲੈਣੇ ਚਾਹੀਦੇ ਆ।
ਹਾਂਜੀ।
ਠੀਕ ਆ। ਤੇ ਇਹ ਸਾਰੀ ਤਿਆਰੀ ਹੋ ਰਹੀ ਆ, ਮਿਹਨਤ ਦਾ ਕੰਮ ਆ ਸਾਰਾ। ਤੇ ਹਾਲ ਦੀ ਘੜੀ ਜਿੰਨੇ ਤੁਸੀਂ ਬੂਟੇ ਦੱਸੇ ਆ, ਇਹ ਉਪਲਬਧ ਨੇ ਲਾਉਣ ਵਾਸਤੇ?
ਹਾਂਜੀ, ਹਾਂਜੀ।
ਠੀਕ ਹੈ ਜੀ। ਚਲੋ ਸੱਜਣੋ, ਜਿਹੜੇ ਸ਼ੌਕੀਨ ਨੇ, ਜਿਹੜੇ ਆਪਣੇ ਘਰ, ਆਪਣੇ ਬੱਚਿਆਂ ਦੀ ਸਿਹਤ ਪ੍ਰਤੀ ਚਿੰਤਤ ਬੰਦੇ ਨੇ, ਬਾਗਬਾਨੀ ਨਾਲ ਜਿਨ੍ਹਾਂ ਨੂੰ ਪਿਆਰ ਆ, ਉਹ ਭਈ ਇੱਥੇ ਆ ਕੇ, ਬਿਲਕੁਲ ਗੁਰਦਾਸਪੁਰੀਆਂ ਦੇ ਢਾਬੇ ਦੇ ਸਾਹਮਣੇ ਹਾਈਵੇ ਦੇ ਉੱਤੇ ਹੀ, ਜੰਡਿਆਲੇ ਤੋਂ ਜਲੰਧਰ ਰੋਡ ਤੇ ਸਾਹਮਣੇ ਸਿੰਘ ਐਗਰੋ ਨਰਸਰੀ ਆ। ਉੱਥੇ ਤੁਹਾਨੂੰ ਇੱਥੇ ਘੱਟੋ ਘੱਟ 1000 ਕਿਸਮ ਦੇ ਬੂਟੇ ਜਿਹੜੇ ਆ, ਉਹ ਮਿਲ ਜਾਣਗੇ। ਆਹ ਲਗਾਤਾਰ ਜਿਹੜੀ ਆ ਇਹ ਆਵਾਕਾਡੋ ਦੀ ਗ੍ਰਾਫਟਿੰਗ ਹੋ ਰਹੀ ਆ।
ਹੁਣ ਤੁਹਾਨੂੰ ਬਾਓਬਾਬ ਜੂਸ ਪਿਆਉਣਾ ਅੱਜ ਤੇ ਕਿਸੇ
ਬਾਓਬਾਬ ਦਾ ਜੂਸ ਪਿਆਓ ਜੀ, ਆਵਾਕਾਡੋ ਦੀ ਚਾਹ ਪਿਆਓ, ਜੋ ਮਰਜ਼ੀ। ਇੱਥੇ ਆਏ ਆ ਤੇ ਫਿਰ ਇੱਥੇ ਵੀ ਆ ਕੇ ਜੇ ਜ਼ਹਿਰ ਹੀ ਪੀਤਾ ਤੇ ਕੀ ਪੀਤਾ ਫਿਰ?
ਜਿਹਨੇ ਛਕਣਾ, ਟੇਸਟ ਵੇਖਣਾ, ਆ ਸਕਦਾ।
ਓਕੇ।
ਬਾਓਬਾਬ ਜੂਸ ਇਸ ਟਾਈਮ ਅਵੇਲੇਬਲ ਹੈਗਾ।
ਹਾਂ, ਇੱਕ ਸੈਕਿੰਡ ਆ ਫੜੋ ਜੀ ਮੇਰੇ ਲਈ, ਮੈਂ ਵੀ ਇੱਕ ਮੈਸੇਜ ਦੇ ਦਿਆਂ। ਸੋ ਸੱਜਣੋ, ਜਿਨ੍ਹਾਂ ਨੂੰ ਬਾਗਬਾਨੀ ਨਾਲ ਪਿਆਰ ਆ, ਇਹੀ ਤੁਹਾਨੂੰ ਬੇਨਤੀ ਆ ਕਿ ਤਿਆਰੀਆਂ ਕਰੋ ਔਰ ਆਪਣੀ ਲੋੜ ਜੋਗੇ ਤੋਂ ਤੇ ਸ਼ੁਰੂ ਕਰੋ। ਕਦ ਤੱਕ ਆਪਾਂ ਕਣਕ ਝੋਨੇ ਦੇ ਜਾਲ 'ਚ ਹੀ ਫਸੇ ਰਹਿਣਾ ਵਾ? ਉੱਥੇ ਜਲੀਲ ਵੀ ਸਾਨੂੰ ਕਰ ਰਹੇ ਆ, ਉਹ ਸਾਡੇ ਖਾਣ ਦੇ ਲਾਇਕ ਵੀ ਨਹੀਂ ਰਹਿ ਗਿਆ। ਹੁਣ ਸਮਾਂ ਆ ਗਿਆ ਕਿ ਅਸੀਂ ਆਪਣੀ ਨਾ ਮਿੱਟੀ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰ ਲਈਏ ਉਹਨੂੰ, ਤੇ ਪਾਣੀ ਜਿੰਨਾ ਬਚਾਅ ਹੁੰਦਾ ਜਾਂ ਸਲੀਕੇ ਨਾਲ, ਤਰੀਕੇ ਨਾਲ ਪਾਣੀ ਲਾ ਕੇ ਬਾਗਬਾਨੀ ਫਸਲਾਂ ਵਾਲੇ ਪਾਸੇ ਆਈਏ। ਆਉਣ ਵਾਲੇ ਸਮੇਂ 'ਚ ਹੋਰ ਵੀ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਨਿਸ਼ ਕਰ ਲਈਏ।